खुशियों के दुखड़े निवारती हो मैया, हम सबको तारे तेरी।
ਜੈ ਮਾਤਾ ਦੀ। ਤੁਸੀਂ ਜੁੜੇ ਹੋ on air ਦੇ ਨਾਲ। ਅੱਜ ਚੇਤ ਦੇ ਪਹਿਲੇ ਨਰਾਤੇ ਦੀ ਜਿਹੜੀ ਕਿ ਮੰਦਰਾਂ ਦੇ ਵਿੱਚ ਮਾਤਾ ਰਾਣੀ ਦੇ ਭਗਤ ਨਮਸਤਕ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ patiala ਦੇ ਪ੍ਰਾਚੀਨ ਕਾਲੀ ਮਾਤਾ ਮੰਦਿਰ ਦੀਆਂ, ਜਿੱਥੇ ਲੋਕ ਸਵੇਰ ਤੋਂ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਨਮਸਤਕ ਹੋ ਰਹੇ ਨੇ ਔਰ ਜਿਹੜੀ ਆਪਣੀ ਹਾਜ਼ਰੀ ਲਗਵਾ ਰਹੇ ਨੇ। ਮਾਤਾ ਰਾਣੀ ਦਾ ਪਹਿਲਾ ਨਰਾਤਾ ਜਿਹੜਾ ਕੀ ਹੈਗਾ ਔਰ ਰੋਜ਼ਾਨਾ ਹੀ ਜਿਹੜੀ ਕਿ ਹੁਣ ਭਗਤ ਮਾਤਾ ਰਾਣੀ ਦੇ ਦਰਬਾਰ 'ਚ ਹਾਜ਼ਰੀ ਲਗਵਾਉਣਗੇ ਔਰ ਐਤਵਾਰ ਦੀ ਜਿਹੜੀ ਕਿ ਅਸ਼ਟਮੀ ਦੱਸੀ ਜਾ ਰਹੀ ਹੈ। ਪਰ ਉੱਥੇ ਜੇ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਪੂਰੇ ਕੀਤੇ ਗਏ ਨੇ। ਖੁਦ ਐਸਪੀ ਸਿਟੀ ਡਾਕਟਰ ਵੈਭਵ ਚੌਧਰੀ ਵੱਲੋਂ ਜਿਹੜੀ ਕਿ ਸੁਰੱਖਿਆ ਦੀ ਕਮਾਂਡ ਸੰਭਾਲੀ ਗਈ ਹੈ। ਮੰਦਿਰ ਦੇ ਆਲੇ ਦੁਆਲੇ ਸਾਰੀ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਗਿਆ। ਉਹਨਾਂ ਕਿਹਾ ਕਿ ਤਿੰਨ ਸੌ ਦੇ ਕਰੀਬ ਮੁਲਾਜ਼ਮ ਅਸੀਂ ਉਰੇ ਤਾਇਨਾਤ ਕੀਤੇ ਗਏ ਨੇ ਸੁਰੱਖਿਆ ਦੇ, ਜਿੱਥੇ ਪੂਰੇ ਭਗਤ ਅੱਜ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਆਪਣਾ ਨਮਸਤਕ ਹੋ ਰਹੇ ਨੇ, ਮਾਤਾ ਰਾਣੀ ਦੇ ਜੋਤਾਂ ਦੇ ਆਪਣੀ ਜੋਤ ਲਗਵਾ ਰਹੇ ਨੇ ਔਰ ਜਿੱਥੇ ਮਾਤਾ ਰਾਣੀ ਸਭ ਕੀ ਮਨੋਕਾਮਨਾ ਪੂਰੀ ਕਰਦੀ ਹੈ। ਔਰ ਹੁਣ ਇਹੀ ਜਿਹੜੀ ਕਿ ਅੱਜ ਪਹਿਲਾ ਨਰਾਤਾ ਹੈ ਔਰ ਹੁਣ ਅੱਠ ਦਿਨ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਭਗਤਾਂ ਦੀ ਭੀੜ ਲੱਗੀ ਲੱਗੇਗੀ। ਉਸ ਤੋਂ ਇਲਾਵਾ ਮੰਦਿਰ ਦੀ ਡੈਕੋਰੇਸ਼ਨ ਪ੍ਰਸ਼ਾਸਨ ਵੱਲੋਂ ਵਧੀਆ ਕੀਤੀ ਗਈ ਹੈ। ਇਸ ਤੋਂ ਇਲਾਵਾ ਭਗਤਾਂ ਦੇ ਲਈ ਸੈਲਫੀ ਪੁਆਇੰਟ ਜਿਹੜਾ ਕਿ ਇੱਕ ਬਣਾਇਆ ਗਿਆ ਕਿ ਅਗਰ ਕੋਈ ਭਗਤ ਮੰਦਿਰ ਦੇ ਵਿੱਚ ਨਮਸਤਕ ਹੋਣ ਆਉਂਦਾ ਤਾਂ ਆਪਣੇ ਪਰਿਵਾਰ ਦੇ ਨਾਲ ਇੱਕ ਫੋਟੋ ਖਿੱਚ ਸਕਦਾ ਹੈ, ਜਿਹੜੀ ਕਿ ਯਾਦਗਾਰੀ ਰਹਿ ਸਕਦੀ ਹੈ, ਕਿਉਂਕਿ ਮੰਦਿਰ ਦੇ ਵਿੱਚ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਹੈ। ਭਾਵੇਂ ਮਾਲਵੇ ਦਾ ਸਭ ਤੋਂ ਪ੍ਰਸਿੱਧ ਮੰਦਿਰ ਹੈ, ਪਰ ਉਸ ਤੋਂ ਇਲਾਵਾ ਦੁਨੀਆ ਦਾ ਵੀ ਪ੍ਰਾਚੀਨ ਮੰਦਿਰ ਕਾਲੀ ਮਾਤਾ ਮੰਦਿਰ ਹੈਗਾ, ਜੋ ਕਿ patiala ਵਿਖੇ ਸਥਿਤ ਹੈ, ਜਿੱਥੇ ਦੁਨੀਆ ਸਵੇਰ ਤੋਂ ਹੀ ਭਗਤ ਹਾਜ਼ਰੀ ਲਗਵਾ ਰਹੇ ਨੇ। patiala ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।
खुशियों के दुखड़े निवारती हो मैया, हम सबको तारे तेरी।
ਜੈ ਮਾਤਾ ਦੀ। ਤੁਸੀਂ ਜੁੜੇ ਹੋ on air ਦੇ ਨਾਲ। ਅੱਜ ਚੇਤ ਦੇ ਪਹਿਲੇ ਨਰਾਤੇ ਦੀ ਜਿਹੜੀ ਕਿ ਮੰਦਰਾਂ ਦੇ ਵਿੱਚ ਮਾਤਾ ਰਾਣੀ ਦੇ ਭਗਤ ਨਮਸਤਕ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ patiala ਦੇ ਪ੍ਰਾਚੀਨ ਕਾਲੀ ਮਾਤਾ ਮੰਦਿਰ ਦੀਆਂ, ਜਿੱਥੇ ਲੋਕ ਸਵੇਰ ਤੋਂ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਨਮਸਤਕ ਹੋ ਰਹੇ ਨੇ ਔਰ ਜਿਹੜੀ ਆਪਣੀ ਹਾਜ਼ਰੀ ਲਗਵਾ ਰਹੇ ਨੇ। ਮਾਤਾ ਰਾਣੀ ਦਾ ਪਹਿਲਾ ਨਰਾਤਾ ਜਿਹੜਾ ਕੀ ਹੈਗਾ ਔਰ ਰੋਜ਼ਾਨਾ ਹੀ ਜਿਹੜੀ ਕਿ ਹੁਣ ਭਗਤ ਮਾਤਾ ਰਾਣੀ ਦੇ ਦਰਬਾਰ 'ਚ ਹਾਜ਼ਰੀ ਲਗਵਾਉਣਗੇ ਔਰ ਐਤਵਾਰ ਦੀ ਜਿਹੜੀ ਕਿ ਅਸ਼ਟਮੀ ਦੱਸੀ ਜਾ ਰਹੀ ਹੈ। ਪਰ ਉੱਥੇ ਜੇ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਪੂਰੇ ਕੀਤੇ ਗਏ ਨੇ। ਖੁਦ ਐਸਪੀ ਸਿਟੀ ਡਾਕਟਰ ਵੈਭਵ ਚੌਧਰੀ ਵੱਲੋਂ ਜਿਹੜੀ ਕਿ ਸੁਰੱਖਿਆ ਦੀ ਕਮਾਂਡ ਸੰਭਾਲੀ ਗਈ ਹੈ। ਮੰਦਿਰ ਦੇ ਆਲੇ ਦੁਆਲੇ ਸਾਰੀ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਗਿਆ। ਉਹਨਾਂ ਕਿਹਾ ਕਿ ਤਿੰਨ ਸੌ ਦੇ ਕਰੀਬ ਮੁਲਾਜ਼ਮ ਅਸੀਂ ਉਰੇ ਤਾਇਨਾਤ ਕੀਤੇ ਗਏ ਨੇ ਸੁਰੱਖਿਆ ਦੇ, ਜਿੱਥੇ ਪੂਰੇ ਭਗਤ ਅੱਜ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਆਪਣਾ ਨਮਸਤਕ ਹੋ ਰਹੇ ਨੇ, ਮਾਤਾ ਰਾਣੀ ਦੇ ਜੋਤਾਂ ਦੇ ਆਪਣੀ ਜੋਤ ਲਗਵਾ ਰਹੇ ਨੇ ਔਰ ਜਿੱਥੇ ਮਾਤਾ ਰਾਣੀ ਸਭ ਕੀ ਮਨੋਕਾਮਨਾ ਪੂਰੀ ਕਰਦੀ ਹੈ। ਔਰ ਹੁਣ ਇਹੀ ਜਿਹੜੀ ਕਿ ਅੱਜ ਪਹਿਲਾ ਨਰਾਤਾ ਹੈ ਔਰ ਹੁਣ ਅੱਠ ਦਿਨ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਭਗਤਾਂ ਦੀ ਭੀੜ ਲੱਗੀ ਰਹੇਗੀ। ਉਸ ਤੋਂ ਇਲਾਵਾ ਮੰਦਿਰ ਦੀ ਡੈਕੋਰੇਸ਼ਨ ਪ੍ਰਸ਼ਾਸਨ ਵੱਲੋਂ ਵਧੀਆ ਕੀਤੀ ਗਈ ਹੈ। ਇਸ ਤੋਂ ਇਲਾਵਾ ਭਗਤਾਂ ਦੇ ਲਈ ਸੈਲਫੀ ਪੁਆਇੰਟ ਜਿਹੜਾ ਕਿ ਇੱਕ ਬਣਾਇਆ ਗਿਆ ਕਿ ਅਗਰ ਕੋਈ ਭਗਤ ਮੰਦਿਰ ਦੇ ਵਿੱਚ ਨਮਸਤਕ ਹੋਣ ਆਉਂਦਾ ਤਾਂ ਆਪਣੇ ਪਰਿਵਾਰ ਦੇ ਨਾਲ ਇੱਕ ਫੋਟੋ ਖਿੱਚ ਸਕਦਾ ਹੈ, ਜਿਹੜੀ ਕਿ ਯਾਦਗਾਰੀ ਰਹਿ ਸਕਦੀ ਹੈ, ਕਿਉਂਕਿ ਮੰਦਿਰ ਦੇ ਵਿੱਚ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਹੈ। ਭਾਵੇਂ ਮਾਲਵੇ ਦਾ ਸਭ ਤੋਂ ਪ੍ਰਸਿੱਧ ਮੰਦਿਰ ਹੈ, ਪਰ ਉਸ ਤੋਂ ਇਲਾਵਾ ਦੁਨੀਆ ਦਾ ਵੀ ਪ੍ਰਾਚੀਨ ਮੰਦਿਰ ਕਾਲੀ ਮਾਤਾ ਮੰਦਿਰ ਹੈਗਾ, ਜੋ ਕਿ patiala ਵਿਖੇ ਸਥਿਤ ਹੈ, ਜਿੱਥੇ ਦੁਨੀਆ ਸਵੇਰ ਤੋਂ ਹੀ ਭਗਤ ਹਾਜ਼ਰੀ ਲਗਵਾ ਰਹੇ ਨੇ। patiala ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।